Bhai Gurdev Singh Kaunke ਸਾਬਕਾ ਕਾਰਜਕਾਰੀ ਜਥੇਦਾਰ ਦਾ ਕਥਿਤ ਕਤਲ ਮਾਮਲਾ, ਉਸ ਦੇ ਵਿੱਚ 30 ਤੋਂ 32 ਸਾਲਾਂ ਤੋਂ ਬਾਅਦ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਗ ਖੁੱਲੀ ਹੈ, ਨੀਂਦ ਖੁੱਲੀ ਹੈ ਕਿ ਹੁਣ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਵਕੀਲਾਂ ਦੀ ਪੰਜ ਮੈਂਬਰੀ ਕਮੇਟੀ। ਔਰ ਇਸ ਕਮੇਟੀ ਦਾ ਇਹੀ ਕੰਮ ਆ ਕਿ ਇਸ ਮਾਮਲੇ ਉੱਤੇ, ਇਸ ਕਥਿਤ ਕਤਲ ਮਾਮਲੇ ਦੇ ਉੱਤੇ ਘੋਖ ਕੀਤੀ ਜਾਵੇ। ਜਿਹੜੀ ਰਿਪੋਰਟ ਬਣਾਈ ਗਈ ਸੀ 1998 ਦੇ ਵਿੱਚ, ਉਸ ਰਿਪੋਰਟ ਦੀ ਘੋਖ ਕੀਤੀ ਜਾਵੇ, ਬੀਪੀ ਤਿਵਾੜੀ ਰਿਪੋਰਟ ਬਾਰੇ ਵਿਸ਼ਲੇਸ਼ਣ ਕੀਤਾ ਜਾਵੇ ਔਰ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕਾਨੂੰਨੀ ਕਾਰਵਾਈ ਮੁਕੰਮਲ ਕੀਤੀ ਜਾਵੇ। ਇਹ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ। ਪਰ ਹੈਰਾਨੀ ਦੀ ਗੱਲ ਹੈ, ਇਹੋ ਜਿਹਾ ਹੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਬਲਵੰਤ ਸਿੰਘ ਰਾਜੋਆਣਾ ਮਾਮਲੇ ਦੇ ਵਿੱਚ ਵੀ ਕੀਤਾ ਸੀ ਕਿ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਪੂਰੀ ਕੀਤੀ ਜਾਵੇ, ਪ੍ਰਕਿਰਿਆ ਪੂਰੀ ਕੀਤੀ ਜਾਵੇ ਤੇ ਰਿਹਾਈ ਕਰਵਾ ਦਿੱਤੀ ਜਾਵੇ। ਅਜੇ ਤੱਕ ਉਹ ਨਹੀਂ ਹੋ ਸਕਿਆ। ਇੰਨੀ ਦੇਰ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਹੋਈ ਉਸ ਮਾਮਲੇ ਦੇ ਵਿੱਚ, ਅਜੇ ਤੱਕ ਕੋਈ ਹੱਲ ਨਹੀਂ ਹੋ ਸਕਿਆ ਔਰ ਭਵਿੱਖ ਵਿੱਚ ਵੀ ਕਦੋਂ ਹੋਣਾ ਆ, ਇਸ ਬਾਰੇ ਵੀ ਕੋਈ ਮੁਕੰਮਲ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਖੈਰ, ਦੂਜੇ ਪਾਸੇ ਜੇ ਗੱਲ ਕਰੀਏ ਭਾਈ Gurdev Singh Kaunke ਕਥਿਤ ਕਤਲ ਮਾਮਲੇ ਦੀ, ਤੇ ਉਸ ਦੇ ਵਿੱਚ ਵੀ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਉਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦਾ ਇਹ ਹੁਕਮ ਸੀ ਔਰ ਉਹਨਾਂ ਦੇ ਹੁਕਮ ਦੇ ਮੁਤਾਬਕ SGPC ਵੱਲੋਂ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਜਿਸ ਦੇ ਵਿੱਚ ਵੱਖ-ਵੱਖ ਸੀਨੀਅਰ ਐਡਵੋਕੇਟਸ ਸ਼ਾਮਿਲ ਨੇ। ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਗਵੰਤ ਸਿੰਘ ਸਿਆਲਕਾ, ਜਿਹੜੇ ਆਪ ਵਕੀਲ ਨੇ, ਉਹ ਵੀ ਸ਼ਾਮਿਲ ਨੇ। ਔਰ ਇਸ ਕਮੇਟੀ ਦਾ ਇੱਕਮਾਤਰ ਇਹੀ ਕੰਮ ਹੈ ਕਿ ਇਹ ਕਮੇਟੀ ਜਿਹੜੀ ਹੈ Gurdev Singh Kaunke ਕਥਿਤ ਕਤਲ ਮਾਮਲੇ ਦੇ ਵਿੱਚ ਰਿਪੋਰਟ ਦੀ ਘੋਖ ਕਰੇਗੀ ਔਰ ਉਸ ਰਿਪੋਰਟ ਦੇ ਮੁਤਾਬਕ ਜਲਦ ਤੋਂ ਜਲਦ ਕਾਨੂੰਨੀ ਪ੍ਰਕਿਰਿਆ ਖਤਮ ਕਰਕੇ ਤੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੇਗੀ। ਇਸ ਕਮੇਟੀ ਦੇ ਵਿੱਚ ਜਿਵੇਂ ਕਿ ਗੱਲ ਕੀਤੀ ਗਈ ਹੈ ਕਿ SGPC member ਤੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਵੀ ਸ਼ਾਮਿਲ ਨੇ ਔਰ ਉਹਨਾਂ ਦੇ ਨਾਲ ਵੱਖ-ਵੱਖ ਐਡਵੋਕੇਟਸ ਸ਼ਾਮਿਲ ਕੀਤੇ ਗਏ ਨੇ। ਇਸ ਦੇ ਵਿੱਚ senior advocate Puran Singh Hundal, high court ਦੇ ਐਡਵੋਕੇਟ ਪੁਨੀਤ ਕੌਰ ਸੇਖੋਂ, ਜਲੰਧਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਬਲਤੇਜ ਸਿੰਘ ਢਿੱਲੋਂ ਅਤੇ ਹੁਸ਼ਿਆਰਪੁਰ ਦੇ ਸਾਬਕਾ ਜ਼ਿਲ੍ਹਾ ਅਟਾਰਨੀ ਅਮਰਜੀਤ ਸਿੰਘ ਧਾਮੀ ਇਸ ਦੇ ਵਿੱਚ ਸ਼ਾਮਿਲ ਨੇ। ਇਸ ਕਮੇਟੀ ਦਾ ਜਿਵੇਂ ਕਿ ਗੱਲ ਕੀਤੀ ਗਈ ਹੈ, ਮੁੱਖ ਕੰਮ ਉਹੀ ਹੈ ਕਿ ਇਨਸਾਫ ਦਿਵਾਇਆ ਜਾਵੇ, ਪਰ ਇੰਨੀ ਦੇਰ ਬਾਅਦ ਇਨਸਾਫ ਦੀ ਜਿਹੜੀ ਹੈ ਇਹ ਮੰਗ ਕਿਉਂ ਉੱਭਰਦੀ ਪਈ ਹੈ? 30 ਤੋਂ 32 ਸਾਲਾਂ ਬਾਅਦ ਇਨਸਾਫ ਦੀ ਯਾਦ ਆਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੇ ਸਾਲਾਂ ਦੇ ਵਿੱਚ ਇਸ ਉੱਤੇ ਧਿਆਨ ਨਹੀਂ ਦੇ ਸਕੀ, ਇੰਨੇ ਸਾਲਾਂ ਦੇ ਵਿੱਚ ਇਹ ਮਾਮਲਾ ਫਾਈਲਾਂ ਦੇ ਵਿੱਚ ਦੱਬਿਆ ਰਹਿ ਗਿਆ ਔਰ ਅਚਾਨਕ ਹੁਣ ਜਦੋਂ Gurdev Singh Kaunke ਦਾ ਕਥਿਤ ਕਤਲ ਮਾਮਲਾ ਸਾਹਮਣੇ ਆਇਆ ਤੇ ਉਸ ਦੇ ਵਿੱਚ ਹੁਣ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਔਰ ਨਾਲ ਦੀ ਨਾਲ ਹੁਣ ਕਾਨੂੰਨੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅਚਾਨਕ ਉਸ ਵੇਲੇ ਜਦੋਂ ਚੋਣਾਂ ਨਜ਼ਦੀਕ ਨੇ, ਉਸ ਵੇਲੇ ਜਦੋਂ 2024 ਦੀ ਚੋਣ ਨਜ਼ਦੀਕ ਹੈ, ਲੋਕ ਸਭਾ ਚੋਣ ਆ ਰਹੀ ਹੈ, ਉਦੋਂ ਅਚਾਨਕ ਇਹ ਮਾਮਲਾ ਵੀ ਨਿਕਲ ਆਇਆ ਔਰ ਅਚਾਨਕ ਇਸ ਮਾਮਲੇ ਦੇ ਉੱਤੇ ਕਾਰਵਾਈ ਵੀ ਜਿਹੜੀ ਹੈ ਉਹ ਆਰੰਭ ਦਿੱਤੀ ਗਈ। ਜਿਸ ਤਰ੍ਹਾਂ ਕਿ ਪਹਿਲਾਂ ਜ਼ਿਕਰ ਕੀਤਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਮਾਮਲੇ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁੱਖ ਹਦਾਇਤਾਂ ਸੀ ਤੇ ਉਸ ਆਧਾਰ ਦੇ ਉੱਤੇ ਕਮੇਟੀ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਜਿਸ ਕਮੇਟੀ ਦਾ ਕੰਮ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਇਨਸਾਫ ਦਿਵਾਇਆ ਜਾਵੇ, ਉਹਨਾਂ ਦੀ ਰਿਹਾਈ ਮੁਕੰਮਲ ਕੀਤੀ ਜਾਵੇ ਜਾਂ ਫਿਰ ਸਜ਼ਾ ਦੀ ਜਿਹੜੀ ਮੁਆਫੀ ਸੀਗੀ ਉਸ ਉੱਤੇ ਸਾਈਨ ਕਰਵਾਏ ਜਾਣ ਕੇਂਦਰ ਸਰਕਾਰ ਵੱਲੋਂ। ਪਰ ਅਜੇ ਤੱਕ ਨਾ ਤਾਂ ਉਹ ਹੋਇਆ ਔਰ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਦੂਜੇ ਪਾਸੇ Gurdev Singh Kaunke ਮਾਮਲੇ ਦੇ ਵਿੱਚ ਵੀ ਪੰਜ ਮੈਂਬਰੀ ਕਮੇਟੀ ਹੁਣ ਬਣਾ ਦਿੱਤੀ ਗਈ ਹੈ। ਪੰਜ ਮੈਂਬਰੀ ਕਮੇਟੀ ਕਿੰਨੀ ਕਾਰਜਸ਼ੀਲ ਹੋਵੇਗੀ, ਇਸ ਦੇ ਵਿੱਚ ਸ਼ਾਮਿਲ ਇਹ ਐਡਵੋਕੇਟਸ ਜਿਹੜੇ ਨੇ ਉਹ ਕਿੰਨੇ ਕੁ ਸਫਲ ਹੋਣਗੇ ਕਿ Gurdev Singh Kaunke ਦੇ ਪਰਿਵਾਰ ਨੂੰ 30 ਤੋਂ 32 ਸਾਲਾਂ ਤੋਂ ਬਾਅਦ ਹੁਣ ਇਨਸਾਫ ਦਿਵਾ ਸਕਣਗੇ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਇਸ ਮਾਮਲੇ ਨੂੰ ਲੈ ਕੇ ਜ਼ਰੂਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ ਔਰ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦਾ ਇਹ ਦਾਅਵਾ ਆ ਕਿ ਇਹ ਕਮੇਟੀ ਜਿਹੜੀ ਹੈ ਉਹ ਜ਼ਰੂਰ ਆਪਣਾ ਕੰਮ ਮੁਕੰਮਲ ਕਰੇਗੀ ਔਰ Gurdev Singh Kaunke ਦੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਉਣ ਦੇ ਵਿੱਚ ਸਫਲ ਰਹੇਗੀ। ਹੁਣ ਦੇਖਣਾ ਹੋਵੇਗਾ ਆਉਣ ਵਾਲਾ ਸਮਾਂ ਕੀ ਕੁਝ ਲਿਆਂਦਾ। ਹਾਲਾਂਕਿ ਇਹੀ ਅਰਦਾਸ ਕੀਤੀ ਜਾਂਦੀ ਹੈ ਕਿ ਦੋਵੇਂ ਮਾਮਲੇ, ਭਾਵੇਂ ਉਹ Gurdev Singh Kaunke ਦਾ ਕਥਿਤ ਕਤਲ ਮਾਮਲਾ ਹੋਵੇ ਜਾਂ ਫਿਰ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦਾ ਮਾਮਲਾ ਹੋਵੇ, ਦੋਵਾਂ ਦੇ ਵਿੱਚ ਇਹਨਾਂ ਕਮੇਟੀਆਂ ਨੂੰ ਸਫਲਤਾ ਮਿਲੇ ਔਰ ਦੋਵਾਂ ਕਮੇਟੀਆਂ ਦੇ ਮੁੱਖ ਜਿਹੜੇ ਉਦੇਸ਼ ਹੈਗੇ ਨੇ ਉਹ ਪੂਰੇ ਹੋਣ। ਪਰ ਇਸ ਮਾਮਲੇ ਨੂੰ ਲੈ ਕੇ ਸਮਾਂ ਹੀ ਦੱਸੇਗਾ ਕਿ ਇਹ ਕਮੇਟੀਆਂ ਕਿਸ ਸਿੱਟੇ ਤੇ ਪਹੁੰਚਦੀਆਂ ਨੇ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਬਣੇ ਰਹੋ Oneindia Punjabi ਤੇ।
Subscribe to One India channel and never miss an update.